Ludhiana ਦੇ ਸਥਾਨਕ ਘੰਟਾਘਰ ਚੌਂਕ ਤੋਂ ਬਾਬਾ ਦੀਪ ਸਿੰਘ ਫਾਊਂਡੇਸ਼ਨ ਦੇ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪਾਵਨ ਦਰਸ਼ਨਾਂ ਦੇ ਲਈ ਸ਼ਰਧਾਲੂਆਂ ਦੀ ਮਾਸਿਕ ਬੱਸ ਯਾਤਰਾ ਦੀ ਰਵਾਨਗੀ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਫਾਊਂਡੇਸ਼ਨ ਦੇ ਪ੍ਰਧਾਨ ਨੇ ਦੱਸਿਆ ਕਿ ਪਾਵਨ ਥਾਂ ਦੇ ਦਰਸ਼ਨ ਕਰਵਾਉਣ ਦੇ ਲਈ Sri Darbar Sahib ਦੇ ਦਰਸ਼ਨਾਂ ਦੇ ਲਈ ਅੱਜ ਬਾਬਾ ਦੀਪ ਸਿੰਘ ਫਾਊਂਡੇਸ਼ਨ ਦੇ ਵੱਲੋਂ 93 ਮਾਸਿਕ ਨਿਸ਼ੁਲਕ ਬੱਸ ਯਾਤਰਾ ਭੇਜੀ ਗਈ ਹੈ। ਫਾਊਂਡੇਸ਼ਨ ਵੱਲੋਂ ਹਰ ਮਹੀਨੇ ਸੰਕ੍ਰਾਂਤੀ ਦੇ ਉਪਲਕਸ਼ ਦੇ ਵਿੱਚ ਬੱਸ ਭੇਜਣ ਦੀ ਸੇਵਾ ਨਿਭਾਈ ਜਾਂਦੀ ਹੈ। Ludhiana Live ਦੇ ਲਈ ਸੰਜੇ ਸੇਤੀਆ ਦੀ ਰਿਪੋਰਟ।
ਫੈਡਰੇਸ਼ਨ ਵੱਲੋਂ ਕਲੌਕ ਟਾਵਰ ਗੁਰੂ ਤੇਗ ਬਹਾਦਰ ਮਾਰਕੀਟ ਚੋਂ ਹਰੇਕ ਸੰਗਰਾਂਦ ਦੀ ਤਰ੍ਹਾਂ ਫ੍ਰੀ ਬੱਸ ਸੇਵਾ ਦਰਬਾਰ ਸਾਹਿਬ ਭੇਜੀ ਜਾ ਰਹੀ ਹੈ। ਇਹ ਹਰੇਕ ਸੰਗਰਾਂਦ ਨੂੰ ਭੇਜੀ ਜਾਂਦੀ ਹੈ। ਇਹ 93 ਬੱਸ ਸੇਵਾ ਭੇਜੀ ਜਾ ਰਹੀ ਹੈ। ਇਸ ਵਿੱਚ ਸੰਗਤਾਂ ਨੂੰ ਲੰਗਰ ਵੀ ਛਕਾਇਆ ਜਾਂਦਾ, ਜਿਸ ਦਾ ਕੋਈ ਪੈਸਾ ਨਹੀਂ ਲਿਆ ਜਾਂਦਾ। ਹਰੇਕ ਸ਼ਹਿਰ ਵਾਸੀ ਨੂੰ ਇੱਥੇ ਸੱਦਾ ਵੀ ਬਿਲਕੁਲ ਫ੍ਰੀ ਬੱਸ ਸੇਵਾ ਜਾਂਦੀ ਹੈ।
ਅੱਜ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਗੁਰੂ ਤੇਗ ਬਹਾਦਰ ਮਾਰਕੀਟ ਦੇ ਵਿੱਚੋਂ ਦੀ ਆਪਣੇ 93 ਮਹੀਨੇ ਹੋ ਗਏ, ਜੋ ਕਿ ਲਗਾਤਾਰ ਸਾਡੀ ਬੱਸ ਯਾਤਰਾ ਦੀ ਸੇਵਾ ਜਾਰੀ ਹੈ। ਇਹ ਯਾਤਰਾ ਫ੍ਰੀ ਹੈ। ਆਪਾਂ ਸਾਡੀ ਫਾਊਂਡੇਸ਼ਨ ਵੱਲੋਂ ਦਰਬਾਰ ਸਾਹਿਬ ਤੇ ਸ਼ਹੀਦਾਂ ਸਾਹਿਬ ਲਈ ਇਹ ਬੱਸ ਹਰ ਮਹੀਨੇ ਰਵਾਨਾ ਕੀਤੀ ਜਾਂਦੀ ਹੈ। ਅੱਜ ਸੰਗਰਾਂਦ ਦਾ ਸ਼ੁਭ ਦਿਹਾੜਾ ਹੈ। ਇਸ ਮੌਕੇ ਤੇ ਅੱਜ ਫਿਰ 93 ਮਹੀਨੇ 93 ਵਾਲੀ ਬੱਸ ਜਿਹੜੀ ਯਾਤਰਾ ਆਪਣੀ ਜਾ ਰਹੀ ਹੈ। ਇਸ ਦੇ ਵਿੱਚ ਆਪਾਂ ਲੰਗਰ ਵੀ ਸੰਗਤਾਂ ਨੂੰ ਛਕਾਇਆ ਗਿਆ ਤੇ ਅੱਜ ਖੀਰ ਦਾ ਲੰਗਰ ਵਰਤਾਇਆ ਜਾ ਰਿਹਾ। ਤੇ ਸਾਡੇ ਵੱਲੋਂ, ਸਾਡੀ ਫਾਊਂਡੇਸ਼ਨ ਵੱਲੋਂ ਹਰ ਇੱਕ ਕੋਈ ਵੀ ਉਪਰਾਲਾ ਹੋਵੇ, ਹਰ ਇੱਕ ਵਧੀਆ ਕੀਤਾ ਜਾਂਦਾ। ਸਾਡੇ ਜਦੋਂ ਸ਼ਿਵਰਾਤਰੀ, ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਕੋਈ ਵੀ ਹੋਵੇ, ਜਨਮ ਅਸ਼ਟਮੀ, ਕੋਈ ਵੀ ਮਤਲਬ ਨਗਰ ਕੀਰਤਨ ਹੋਵੇ, ਪਾਲਕੀ ਸਾਹਿਬ ਦੇ ਅੱਗੇ ਪੂਰੀ ਰੋਡ ਤੇ ਫੁੱਲ ਵਿਛਾ ਕੇ ਸਵਾਗਤ ਕੀਤਾ ਜਾਂਦਾ। ਸਾਡੀ ਫਾਊਂਡੇਸ਼ਨ ਵੱਲੋਂ ਹਰ ਇੱਕ ਤਰ੍ਹਾਂ ਦਾ ਉਪਰਾਲਾ ਕੀਤਾ ਜਾਂਦਾ। ਬੱਸ ਅੱਜ ਸਾਡੀ ਦਰਬਾਰ ਸਾਹਿਬ ਹਰ ਮਹੀਨੇ ਜਾ ਰਹੀ ਹੈ। ਹਾਂਜੀ, ਅੱਜ ਵੀ ਜਾ ਰਹੀ ਹੈ ਸੰਗਰਾਂਦ ਦੇ ਦਿਹਾੜੇ ਤੇ।